ਗੋਡਿਆਂ ਦਾ ਜਿਹੜਾ ਦਰਦ ਦਵਾਈਆਂ ਖਾ ਖਾ ਕੇ ਵੀ ਠੀਕ ਨਹੀਂ ਨਾ ਹੁੰਦਾ, ਉਹ ਨਵੇਂ ਸ਼ਹਿਰ ਦੇ ਇਸ ਪਿੰਡ ਵਿੱਚ ਆ ਕੇ ਠੀਕ ਹੋ ਜਾਂਦਾ ਹੈ। ਦਰਅਸਲ ਇਸ ਸਥਾਨ ਦੇ ਉੱਤੇ ਛੇਵੇਂ ਪਾਤਸ਼ਾਹ ਆਏ ਸੀ ਅਤੇ ਉਹਨਾਂ ਨੇ ਪਿੰਡ ਦੇ ਇੱਕ ਪਰਿਵਾਰ ਨੂੰ ਵਰ ਦਿੱਤਾ ਸੀ ਅਤੇ ਅੱਜ ਵੀ ਉਹਨਾਂ ਦੀ ਛੇਵੀਂ ਪੀੜ੍ਹੀ ਹੈ ਜਿਹੜੀ ਇਸ ਪਾਸੇ ਲੱਗੀ ਹੋਈ ਹੈ।
ਤੁਸੀਂ ਗੁਰੂ ਨਾਨਕ ਦੇਵ ਦਾ ਨਾਮ ਲੈ ਕੇ ਦਾਤੀ ਸਰੀਰ ਨਾਲ ਲਾ ਕੇ ਧਰਤੀ ਦੇ ਨਾਲ ਲਗਾ ਦੇਣੀ ਔਰ ਉਹਨਾਂ ਨੂੰ ਤੰਦਰੁਸਤ ਹੋ ਕੇ ਜਾਣਗੇ।
ਦਰਅਸਲ ਦਾਤੀ ਨੂੰ ਪਹਿਲਾਂ ਉਸ ਮਰੀਜ਼ ਤੇ ਛੁਆਇਆ ਜਾਂਦਾ ਹੈ ਅਤੇ ਬਾਅਦ ਤੋਂ ਧਰਤੀ ਤੇ ਘਸਾ ਦਿੱਤੀ ਜਾਂਦੀ ਹੈ ਤਾਂ ਕਹਿੰਦੇ ਦਰਦ ਠੀਕ ਹੋ ਜਾਂਦਾ।
ਸਮੱਸਿਆ ਮੇਰੇ ਗੋਡਿਆਂ ਨੂੰ ਅਚਾਨਚੱਕ ਇੱਕ ਗੋਡੇ 'ਤੇ ਦਰਦ ਉੱਠੀ ਸੀ, ਦੋ ਤਿੰਨ ਮਹੀਨੇ ਤੋਂ ਉੱਠੀ ਸੀ ਦਰਦ, ਤੇ ਜਦੋਂ ਮੈਂ ਇਸ ਜਗ੍ਹਾ ਦੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਦੀ ਸੋਭਾ ਸੁਣੀ ਤੇ ਮੈਂ ਸੋਭਾ ਸੁਣ ਕੇ ਆ ਗਿਆ। ਝੋਲੀ ਅੱਡੀ ਹੋਈ ਆ ਤੇ ਮੈਨੂੰ ਪੱਕਾ ਵਿਸ਼ਵਾਸ ਆ, ਪੱਕਾ ਵਿਸ਼ਵਾਸ ਆ, ਝੋਲੀ ਅੱਡ ਲਈ ਤੇ ਜ਼ਰੂਰ ਉਹਦੀ ਕਿਰਪਾ ਹੋਵੇਗੀ ਮਾਲਕ ਦੀ।